ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਬਣਾਈ ਫਲਾਇੰਗ ਸਕੁਆਡ ਟੀਮ ਵੱਲੋਂ ਕੀਤਾ ਗਿਆ ਬੱਤੀ ਲੱਖ ਬੱਤੀ ਹਜ਼ਾਰ ਰੁਪਈਆ ਜ਼ਬਤ। ਜ਼ਿਲ੍ਹਾ ਪ੍ਰੀਸ਼ਦ ਵਿਖੇ ਬੁੱਧਵਾਰ ਨੂੰ ਦੋ ਵਜੇ ਦੇ ਲਗਭਗ ਨੋਡਲ ਅਫਸਰ ਵੱਲੋਂ ਦਿੱਤੀ ਗਈ ਜਾਣਕਾਰੀ। ਨੋਡਲ ਅਫਸਰ ਅਰੁਣਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਉਹਨਾਂ ਵੱਲੋਂ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ ਦੋ ਪਾਰਟੀਆਂ ਤੋਂ ਜ਼ਬਤ ਕੀਤਾ ਗਿਆ ਸੀ, ਜੋ ਉਹਨਾਂ ਵੱਲੋਂ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ ਅਤੇ ਅੱਜ ਸਵੇਰੇ ਉਹਨਾਂ ਵੱਲੋਂ ਪੱਚੀ ਲੱਖ ਇੱਕ ਅਤੇ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ, ਟੋਟਲ ਛੱਬੀ ਲੱਖ ਸਤਾਨਵੇਂ ਹਜ਼ਾਰ ਰੁਪਈਆ ਉਹਨਾਂ ਵੱਲੋਂ ਜ਼ਬਤ ਕੀਤਾ ਗਿਆ, ਜੋ ਉਹਨਾਂ ਵੱਲੋਂ ਸੀਲ ਕੀਤਾ ਗਿਆ ਅਤੇ ਇਹ ਵੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ। ਦੱਸ ਦਈਏ ਕਿ ਟੋਟਲ ਇਹਨਾਂ ਵੱਲੋਂ ਬੀਤੀ ਰਾਤ ਜਿੱਥੇ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਜ਼ਬਤ ਕੀਤਾ ਗਿਆ, ਉੱਥੇ ਅੱਜ ਇਹਨਾਂ ਵੱਲੋਂ ਛੱਬੀ ਲੱਖ ਸਤਾਨਵੇਂ ਹਜ਼ਾਰ ਰੁਪਈਆ ਜ਼ਬਤ ਕੀਤਾ ਗਿਆ। ਟੋਟਲ ਬੱਤੀ ਲੱਖ ਬੱਤੀ ਹਜ਼ਾਰ ਰੁਪਈਆ ਇਹਨਾਂ ਵੱਲੋਂ ਜ਼ਬਤ ਕੀਤਾ ਗਿਆ, ਜਿਸ ਦੇ ਵਿੱਚੋਂ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਖਜ਼ਾਨੇ ਵਿੱਚ ਇਹਨਾਂ ਵੱਲੋਂ ਜਮ੍ਹਾਂ ਕਰਵਾ ਦਿੱਤਾ ਗਿਆ ਅਤੇ ਬਾਕੀ ਰਹਿੰਦਾ ਛੱਬੀ ਲੱਖ ਸਤਾਨਵੇਂ ਹਜ਼ਾਰ ਰੁਪਏ ਇਹਨਾਂ ਵੱਲੋਂ ਸੀਲ ਕਰ ਦਿੱਤਾ ਗਿਆ, ਉਹ ਵੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਹ ਹਜ਼ਾਰ ਤੋਂ ਵੱਧ ਰੁਪਈਆ ਆਪਣੇ ਨਾਲ ਨਾ ਲੈ ਕੇ ਚੱਲਣ, ਤਾਂ ਜੋ ਤੁਹਾਡੇ 'ਤੇ ਵੀ ਕੋਈ ਇਸ ਤਰ੍ਹਾਂ ਦੀ ਮੁਸੀਬਤ ਨਾ ਆ ਸਕੇ। ਉਹਨਾਂ ਕਿਹਾ ਕਿ ਹੁਣ ਇਹ ਵਿਅਕਤੀ ਆਪਣਾ ਇਸ ਪੈਸੇ ਦਾ ਸਾਰਾ ਹਿਸਾਬ ਕਿਤਾਬ ਦੇਣਗੇ, ਕਿੱਥੋਂ ਪੈਸਾ ਆਇਆ ਕੀ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਪੈਸਾ ਰਿਲੀਜ਼ ਕੀਤਾ ਜਾਵੇਗਾ।
ਅ, ਜੀ ਸਰ, ਅ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਰੁਣਵੀਰ ਸਿੰਘ ਹੈ, ਮੈਂ ਰਿਪੋਰਟਿੰਗ ਟੀਮ ਦਾ ਨੋਡਲ ਅਫਸਰ ਹਾਂ ਤੇ ਰਾਤ ਨੂੰ ਐਫ ਐਸ ਟੀ ਟੀਮਸ ਨੇ ਚੈਕਿੰਗ ਕਰ ਰਹੀ ਸੀ, ਫਲਾਈਂਗ ਸਕੁਆਡ ਟੀਮ ਜੋ ਸਾਡੀ, ਉਹਨਾਂ ਨੇ ਨਾਕਾਬੰਦੀ ਦੌਰਾਨ ਇੱਕ ਤਿੰਨ ਲੱਖ ਪਚਾਸੀ ਹਜ਼ਾਰ, ਇੱਕ ਇੱਕ ਲੱਖ ਪੰਜਾਹ ਹਜ਼ਾਰ ਦੇ ਪੈਕੇਟਸ ਕੈਸ਼ ਜ਼ਬਤ ਕੀਤਾ, ਜੋ ਕਿ ਅਸੀਂ ਖਜ਼ਾਨਾ ਦਫ਼ਤਰ ਭੇਜ ਦਿੱਤਾ। ਅੱਜ ਸਵੇਰ ਵਾਲੀ ਜੋ ਫਲਾਈਂਗ ਸਕੁਆਡ ਟੀਮ ਆ, ਉਹਦੇ ਵੱਲੋਂ ਇੱਕ ਪੱਚੀ ਲੱਖ ਅਤੇ ਇੱਕ ਇੱਕ ਲੱਖ ਸਤਾਨਵੇਂ ਹਜ਼ਾਰ ਦਾ ਕੈਸ਼ ਸੀਜ਼ ਕੀਤਾ ਗਿਆ, ਜ਼ਬਤ ਕੀਤਾ ਗਿਆ, ਜੋ ਕਿ ਅਸੀਂ ਅਗਲੇ ਅਗਲੀ ਕਾਰਵਾਈ ਕਰ ਰਹੇ ਹਾਂ ਜਮ੍ਹਾਂ ਕਰਾਉਣ ਲਈ।
ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ ਜੀ?
ਅਗਲੀ ਕਾਰਵਾਈ ਖਜ਼ਾਨਾ ਦਫ਼ਤਰ 'ਚ ਜਮ੍ਹਾਂ ਹੋਏਗਾ। ਅਗਰ ਕੀ ਕਹਿੰਦੇ ਜੇ ਅੱਗੇ ਇਹਨਾਂ ਨੂੰ ਜੋ ਜਿਨ੍ਹਾਂ ਕੋਲੋਂ ਵੀ ਕੈਸ਼ ਜ਼ਬਤ ਕੀਤਾ ਗਿਆ, ਉਹਨਾਂ ਨੂੰ ਰਿਸਿਪਟ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਸੱਤ ਦਿਨ ਦਾ ਪ੍ਰੋਸੀਜਰ ਹੈ ਕਿ ਸੱਤ ਦਿਨਾਂ ਵਿੱਚ ਅਪੀਲ ਕਰ ਸਕਦੇ ਨੇ ਅੱਗੇ ਡਿਸਟ੍ਰਿਕਟ ਅਥਾਰਟੀ ਨੂੰ ਜਾ, ਹਾਇਰ ਅਥਾਰਟੀਜ਼ ਨੂੰ ਜਾ ਕੇ। ਅਗਰ ਉਹਨਾਂ ਦਾ ਕੈਸ਼ ਜੈਨੂਇਨ ਹੈ ਤਾਂ ਉਹ ਅੱਗੇ ਅਗਲੀ ਕਾਰਵਾਈ ਵਿੱਚ ਕਰਨਗੇ ਉਹਦੇ ਕੋਲ।
ਮਾਲਕ ਨੇ ਕੀ ਦੱਸਿਆ ਤੁਹਾਨੂੰ ਵੀ ਕੈਸ਼ ਕਿੱਥੋਂ ਲੈ ਕੇ ਆਏ ਨੇ?
ਮਾਲਕ ਜੋ ਇੱਕ ਲੱਖ ਸਤਾਨਵੇਂ ਹਜ਼ਾਰ ਵਾਲੇ ਜੋ ਪਰਸਨ ਹੈ, ਉਹ ਤਾਂ ਕਹਿ ਰਹੇ ਕਿ ਅਸੀਂ ਜ਼ਿਮੀਂਦਾਰ ਹਾਂ ਅਤੇ ਸਾਡਾ ਸਬਜ਼ੀ, ਕੀ ਕਹਤੇ ਹੈ, ਗੁੱਡਸ ਵਗੈਰਾ ਵੇਚ ਰਹੇ ਹਾਂ, ਉਹਨਾਂ ਦਾ ਕੈਸ਼ ਹੈ। ਅਤੇ ਇੱਕ ਲੱਖ ਜੋ ਪੱਚੀ ਲੱਖ ਵਾਲੇ, ਉਹ ਕਹਿ ਰਹੇ ਕਿ ਅਸੀਂ ਪੈਟਰੋਲ ਪੰਪ ਦੇ ਓਨਰ ਹਾਂ ਅਤੇ ਬੈਂਕ ਬੰਦ ਹੋਣ ਕਰਕੇ ਸਾਨੂੰ ਉਸ ਬੈਂਕ ਦੂਸਰੇ ਬੈਂਕ 'ਚ ਜਾਣਾ ਪੈ ਰਿਹਾ ਸੀ ਜਮ੍ਹਾਂ ਕਰਾਉਣ ਲਈ।
ਜੀ ਜੀ ਅੱਗੇ ਕੀ ਅਪੀਲ ਕਰ ਰਹੇ ਹੋ ਤੁਸੀਂ ਲੋਕਾਂ ਨੂੰ ਜੇ ਲੋਕ ਕੈਸ਼ ਲੈ ਕੇ
ਅਸੀਂ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ ਪੰਜਾਹ ਲੱਖ ਤੋਂ ਪੰਜਾਹ ਹਜ਼ਾਰ ਤੋਂ, ਸੋਰੀ, ਪੰਜਾਹ ਹਜ਼ਾਰ ਪੰਜਾਹ ਹਜ਼ਾਰ ਤੋਂ ਘੱਟ ਹੀ ਅਲਾਊਡ ਹੈ ਕੈਸ਼ ਜਾ ਕੇ ਕੈਰੀ ਕਰਨਾ ਅਤੇ ਉਸ ਤੋਂ ਜ਼ਿਆਦਾ ਕੈਰੀ ਨਾ ਕਰੋ। ਕੋਡ ਆਫ ਕੰਡਕਟ ਦੀ ਨਿਯਮਾਂ ਨੂੰ ਨਿਯਮਾਂ ਦੀ ਪਾਲਣਾ ਕਰੋ।
ਠੀਕ।